ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਰ-ਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ, ਅਲੱਗ ਜੀ ਲੁੱਕ ਦੇ ਵਿੱਚ ਸੂਟ ਹੋਣਗੇ ਤੇ ਔਰਗੈਂਜ਼ਾ ਸਟੱਫ ਦੇ ਵਿੱਚ ਸੂਟ ਹੋਣਗੇ। ਤੇ ਜ਼ਿਆਦਾਤਰ ਰ-ਟੈਕਸ ਬ੍ਰਾਂਡ ਦੇ ਜਿਹੜੇ ਸੂਟ ਹੁੰਦੇ ਆ, ਇਹਨਾਂ ਦੀ 3 ਮੀਟਰ ਸ਼ਰਟ ਦੀ ਕੱਟ ਹੁੰਦੀ ਹੈ ਜੀ, 3 ਮੀਟਰ ਬਾਟਮ ਦੀ ਤੇ ਪੂਰਾ 2.5 ਮੀਟਰ ਦਾ ਦੁਪੱਟਾ ਹੈ। ਜਿਨ੍ਹਾਂ ਦਾ ਹੈਵੀ ਨਾਪ ਹੈ ਜਾਂ ਤੁਸੀਂ ਏ ਲਾਈਨ ਲੁੱਕ ਦੇ ਵਿੱਚ ਬਣਾਉਣੇ ਆ, ਡਿਜ਼ਾਈਨਰ ਸੂਟ ਬਣਾਉਣੇ ਆ, ਤਾਂ ਜਿੰਨਾ ਮਰਜ਼ੀ ਖੁੱਲਾ ਫੈਬਰਿਕ ਹੁੰਦਾ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ। ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਕਿਤੇ ਵੀ ਤੁਹਾਨੂੰ ਭੀੜ ਭੜੱਕੇ 'ਚ ਕਿਤੇ ਵੀ ਜਾਣ ਦੀ ਲੋੜ ਨਹੀਂ, ਰਸ਼ ਵਾਲੀ ਥਾਂ ਤੇ ਤੁਸੀਂ ਆਪਣੀ ਪਸੰਦ ਦਾ ਸੂਟ ਘਰੇ ਬੈਠੇ ਬੁੱਕ ਕਰਾ ਕੇ ਆਪਣੇ ਘਰ ਮੰਗਵਾ ਸਕਦੇ ਹੋ ਜੀ। ਤੇ ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਲਿਖਿਆ ਹੁੰਦਾ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਤੁਹਾਨੂੰ ਆਪਣੇ ਐਡਰੈਸ ਦੇ ਅਕੋਰਡਿੰਗ ਪੇ ਕਰਨੇ ਹੁੰਦੇ ਆ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਕਿਸੇ ਵੀ ਦਿਨ ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰਕੇ ਵੀ ਪਰਚੇਸਿੰਗ ਕਰ ਸਕਦੇ ਹੋ। ਮੰਡੇ ਟੂ ਸੈਟਰਡੇ the timing ਹੈਗੀ ਹੈ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ ਤੇ ਸੰਡੇ ਦੀ ਟਾਈਮਿੰਗ ਹੈਗੀ ਹੈ ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਸ਼ਾਪ ਹੁੰਦੀ ਹੈ ਜੀ ਸੰਡੇ ਨੂੰ। ਇਹਨਾਂ ਦਿਨਾਂ ਦੇ ਵਿੱਚ ਜਦ ਮਰਜ਼ੀ ਤੁਸੀਂ ਟਾਈਮਿੰਗ ਦੇ ਵਿੱਚ ਆ ਕੇ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਰੰਗ ਦੇ ਵਿੱਚ ਸੂਟ ਹੈ, ਆਫ ਵਾਈਟ ਕਲਰ ਦੇ ਵਿੱਚ ਰ-ਟੈਕਸ ਬ੍ਰਾਂਡ ਦਾ ਸੂਟ ਹੈ। ਇਹਦੇ ਵੀ 3 ਮੀਟਰ ਦੀ ਸ਼ਰਟ ਹੈ ਜੀ, 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਆ ਗਿਆ ਫਰੰਟ, ਬੜੀ ਸੋਹਣੀ ਆਊਟਲਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਹੈਂਡ ਵਰਕ ਕੀਤਾ ਹੋਇਆ, ਗੱਠ ਕਢਾਈ ਦਾ ਕੰਮ ਹੈ। ਇਹ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ, ਦੇਖੋ ਸਾਰਾ ਵਰਕ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਘੇਰੇ ਤੇ ਆ ਜਾਣਾ ਵਰਕ।
ਇਹ ਆ ਜਾਣਾ ਜੀ ਘੇਰੇ ਤੇ ਵਰਕ, ਕਿੰਨਾ ਪਿਆਰਾ। ਇਹ ਸਾਰਾ ਦੇਖੋ ਹੈਂਡ ਵਰਕ ਹੋਇਆ, ਸਾਰਾ ਹੱਥ ਦਾ ਕੰਮ ਹੋਇਆ। R-Tex ਬ੍ਰੈਂਡ ਦਾ ਸੂਟ ਹੈ, ਲੋਗੋ ਲੱਗਿਆ ਹੋਇਆ। ਇਹ ਦੇਖੋ ਸਾਰਾ ਹੈਂਡ ਵਰਕ ਦੇ ਵਿੱਚ। ਇਹ ਫਰੰਟ ਆ ਜਾਣਾ ਸ਼ਰਟ ਦਾ, ਪੂਰਾ ਹੈਵੀ ਨਾਪ ਤੁਸੀਂ ਰੈਡੀ ਕਰ ਸਕਦੇ ਹੋ। ਇਹ ਬੈਕ ਪੱਲਾ ਆ ਜਾਣਾ ਤੇ ਇਹ ਸਲੀਵਸ ਦਿੱਤੀਆਂ ਹੋਈਆਂ। ਜਿੰਨੀਆਂ ਮਰਜ਼ੀ ਚਾਹੇ ਪਾਕਿਸਤਾਨੀ ਲੁੱਕ ਦੇ ਵਿੱਚ, ਲੂਜ਼ ਸਟਾਈਲ ਦੇ ਵਿੱਚ ਬਾਜੂ ਬਣਾ ਲਓ। ਬੜਾ ਪਿਆਰਾ ਸਰਦਾਰੀ ਸੂਟ ਹੈ, ਜਿਵੇਂ ਮਰਜ਼ੀ, ਕੋਈ ਜੋੜ ਨਹੀਂ ਆਊਗਾ ਬਾਜੂ ਦੇ ਵਿੱਚ। 3 ਮੀਟਰ ਦੀ ਸ਼ਰਟ ਹੈ ਤੇ 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ। ਪਿਓਰ ਮਸਲੀਨ ਦੀ 3 ਮੀਟਰ ਦੀ ਉਹ ਬਾਟਮ ਰਹੂਗੀ ਨਾਲ। ਇਹ ਆ ਗਈ ਆਪਣੀ ਸ਼ਰਟ ਤੇ ਬਾਟਮ, ਤੇ ਨਾਲ ਬਹੁਤ ਪਿਆਰਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਨਾਲ ਬਰੀਕ ਲੇਸ ਦੀ ਫਿਨਿਸ਼ਿੰਗ ਹੈ, ਬਹੁਤ ਸੋਹਣੀ ਬਰੀਕ ਕਿਨਾਰੀ ਲੱਗੀ ਹੋਈ ਹੈ। ਲੁੱਕ ਦੇਖੋ, ਪੂਰਾ 2.5 ਮੀਟਰ ਦਾ ਦੁਪੱਟਾ, ਬੜਾ ਪਿਆਰਾ ਸਰਦਾਰੀ ਸੂਟ ਹੈ। ਜਿੰਨਾ ਮਰਜ਼ੀ ਤੁਸੀਂ ਖੁੱਲਾ ਡੁੱਲਾ ਸੂਟ ਬਣਾ ਸਕਦੇ ਹੋ, ਕਿਉਂਕਿ ਫੈਬਰਿਕ ਪੂਰਾ ਦਿੱਤਾ ਹੋਇਆ। ਇਹ ਲੁੱਕ ਦੇ ਵਿੱਚ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ ਕਰੀਮ ਰੰਗ ਦੇ ਵਿੱਚ। ਇਹ ਸੇਮ ਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ, ਯੈਲੋ ਕਲਰ ਹੈ ਜੀ ਸੇਮ ਦੇ ਵਿੱਚ। ਇਹ ਦੇਖੋ, ਬਹੁਤ ਸੋਹਣਾ ਜਿਹਾ ਯੈਲੋ ਹੈ। ਜੇ ਕਿਸੇ ਨੂੰ ਆਪਾਂ ਗਿਫਟ ਵੀ ਕਰਨਾ ਹੁੰਦਾ ਹੈ, ਐਵੇਂ ਦੇ ਬ੍ਰਾਂਡਡ ਸੂਟ ਹੈ ਜਿਹੜੇ ਖੁੱਲੇ ਫੈਬਰਿਕ ਦੇ ਵਿੱਚ, ਇਹ ਗਿਫਟ ਦੇ ਲਈ ਵੀ ਬਹੁਤ ਸੋਹਣੇ ਰਹਿੰਦੇ ਆ ਸੂਟ, ਕਿਉਂਕਿ ਇੱਕ ਤਾਂ ਫੈਬਰਿਕ ਦੀ ਫੁੱਲ ਗਰੰਟੀ ਹੁੰਦੀ ਹੈ, ਕਿਉਂਕਿ ਬ੍ਰਾਂਡਡ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। R-Tex ਬ੍ਰੈਂਡ ਦਾ ਸੂਟ, ਸਾਰਾ ਹੈਂਡ ਵਰਕ ਦੇ ਨਾਲ। ਘੇਰੇ ਤੱਕ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ, ਬਹੁਤ ਸੋਹਣਾ ਵਰਕ ਹੈ। ਇਹ ਦੇਖੋ ਸਾਰਾ ਗੱਠ ਕਢਾਈ ਦਾ ਕੰਮ ਹੈ। ਇਹ ਲੁੱਕ ਆ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਲੇਸਿਸ ਦੀ ਡਿਜ਼ਾਈਨਿੰਗ ਵੀ ਕੀਤੀ ਹੋਈ ਹੈ ਤੇ ਬਹੁਤ ਸੋਹਣਾ ਹੈਂਡ ਵਰਕ ਸਾਰੀ ਸ਼ਰਟ ਤੇ। 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬੈਕ ਪੱਲਾ ਆ ਜਾਣਾ, ਅਲੱਗ ਤੋਂ ਸਲੀਵਸ ਹੈ ਤੇ 3 ਮੀਟਰ ਦੀ ਉਹ ਪਿਓਰ ਮਸਲੀਨ ਦੀ ਬਾਟਮ ਦਿੱਤੀ ਹੋਈ ਹੈ ਨਾਲ। ਬਹੁਤ ਸੋਹਣਾ ਖੁੱਲਾ ਸੂਟ, ਖੁੱਲਾ ਫੈਬਰਿਕ ਤੇ ਨਾਲ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਬਰੀਕ ਲੇਸ ਦੀ ਫਿਨਿਸ਼ਿੰਗ ਨਾਲ। ਕਲਰ ਬੜਾ ਸੋਹਣਾ, ਬਹੁਤ ਪਿਆਰਾ ਕਲਰ ਹੈ ਯੈਲੋ, ਠੰਡਾ ਪੀਲਾ ਰੰਗ ਕਹਿ ਸਕਦੇ ਆਪਾਂ ਯੈਲੋ, ਬਹੁਤ ਸੋਹਣਾ ਜਿਹਾ ਯੈਲੋ ਕਲਰ ਹੈ। 3000 ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਦੋ ਕਲਰ ਦਿਖਾਏ ਆ ਤੁਹਾਨੂੰ 3000 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਕਰੀਮ ਰੰਗ ਦੇ ਵਿੱਚ ਹੈ ਜੀ ਸੂਟ। ਹੋਣਗੇ R-Tex ਬ੍ਰੈਂਡ ਦੇ ਹੀ ਸੂਟ ਅੱਜ ਦੇ।
3-3 ਮੀਟਰ ਸ਼ਰਟ ਦਾ ਫੈਬਰਿਕ ਹੈ, ਔਰਗੈਂਜ਼ਾ ਦੀ ਸ਼ਰਟ ਹੈ, ਪਿਓਰ ਮਸਲੀਨ ਦੀ ਬਾਟਮ ਰਹੂਗੀ ਨਾਲ। ਇਹ ਲੁੱਕ ਆ ਜਾਣੀ ਸ਼ਰਟ ਦੀ। ਇਹ ਦੇਖੋ, ਸਾਰਾ ਹੈਂਡ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਕਰੀਮ ਰੰਗ ਦੇ ਵਿੱਚ ਹੈ, ਬਲੈਕ ਤੇ ਕਰੀਮ ਦਾ ਕੰਟਰਾਸਟ। ਦੇਖੋ, ਵਰਕ ਕਿੰਨਾ ਪਿਆਰਾ ਕੀਤਾ ਹੋਇਆ। ਘੇਰੇ ਤੇ ਲੇਸ ਦੀ ਡਿਜ਼ਾਈਨਿੰਗ ਹੈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਸ਼ਰਟ ਦਾ ਫੈਬਰਿਕ ਹੈ, ਪਿਓਰ ਮਸਲੀਨ ਦੀ, 3 ਮੀਟਰ ਦੀ ਬਾਟਮ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ 'ਚ ਵੀ ਸਾਰੇ 'ਚ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਆਊਟਲਾਈਨਿੰਗ ਕੀਤੀ ਹੋਈ ਹੈ ਦੁਪੱਟੇ 'ਚ ਵੀ। ਇਹ ਵੀ ਦੇਖੋ ਕਿੰਨਾ ਪਿਆਰਾ ਵਰਕ ਹੈ ਤੇ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਵਾਲਾ ਸੂਟ ਖੁੱਲੇ ਕੱਪੜੇ ਦੇ ਵਿੱਚ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। ਬਹੁਤ ਸੋਹਣਾ ਪੀਚ ਪੀਚ ਜਿਹਾ ਕਲਰ ਹੈ, ਥੋੜਾ ਡਸਟੀ ਪੀਚ ਜਿਹਾ ਕਲਰ ਹੁੰਦਾ। ਔਰਗੈਂਜ਼ਾ ਦੇ ਵਿੱਚ ਹੀ ਹੈ ਜੀ ਇਹ ਵੀ ਸੂਟ। R-ਟੈਕਸ ਬ੍ਰਾਂਡ ਦੇ ਸੂਟ ਹੈ ਅੱਜ ਦੇ ਆਪਣੇ। ਬਹੁਤ ਪਿਆਰਾ ਸੂਟ ਹੈ ਇਹ ਵੀ, ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ। 3-3 ਮੀਟਰ ਦੀਆਂ ਸ਼ਰਟਾਂ ਸਾਰੇ ਸੂਟਾਂ ਦੀਆਂ, 3 ਮੀਟਰ ਦੀ ਬਾਟਮ ਹੈ ਜੀ ਪਿਓਰ ਮਸਲੀਨ ਦੀ। ਔਰਗੈਂਜ਼ਾ ਦੀ ਸ਼ਰਟ ਹੈ, ਦੇਖੋ 3 ਮੀਟਰ ਦੀ ਹੈ। ਇਹ ਦੇਖੋ ਵਰਕ ਕਿੰਨਾ ਪਿਆਰਾ ਹੋਇਆ, ਸਾਰਾ ਹੈਂਡ ਵਰਕ ਹੋਇਆ ਹੋਇਆ ਐਂਕਰਿੰਗ ਦੇ ਨਾਲ। ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਹੈ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ ਤੇ ਘੇਰੇ ਤੇ ਬਹੁਤ ਪਿਆਰੀ ਸੁਪੀਰੀਅਰ ਲੇਸ ਲੱਗੀ ਹੋਈ ਹੈ, ਸੇਮ ਕਲਰ ਦੀ ਲੇਸ ਲੱਗੀ ਹੋਈ ਹੈ। ਜਿੰਨਾ ਮਰਜ਼ੀ ਤੁਸੀਂ ਫੁੱਲ ਘੇਰਾ ਹੀ ਰੱਖ ਸਕਦੇ ਹੋ, ਜਿੰਨਾ ਇਹਦੇ ਵਿੱਚ ਤੁਹਾਨੂੰ ਦਿਖ ਰਿਹਾ। ਤੇ ਇਹ ਬੈਕ ਆ ਗਈ ਸ਼ਰਟ ਦੀ, ਬੈਕ ਤੇ ਪ੍ਰਿੰਟਿੰਗ ਆ ਜਾਣੀ ਹੈ ਤੇ ਇਹ ਸਲੀਵਸ ਆ ਜਾਣੀਆਂ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਕੋਈ ਜੋੜ ਨਹੀਂ ਆਉਣਾ, ਚਾਹੇ ਜਿੰਨੀਆਂ ਮਰਜ਼ੀ ਬੈਲ ਬਾਜੂ ਬਣਾ ਲਓ, ਤੁਹਾਡੀ ਚੁਆਇਸ ਹੈ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਹੈ ਜੀ ਨਾਲ। ਇਹ ਲੁੱਕ ਆਣੀ ਹੈ ਸ਼ਰਟ ਦੀ ਤੇ ਨਾਲ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਕਿਉਂਕਿ ਬ੍ਰਾਂਡਡ ਸੂਟ ਹੈ। ਬਹੁਤ ਪਿਆਰਾ ਤੇ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਹੈ। ਕਿੰਨਾ ਪਿਆਰਾ ਸੂਟ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਬਾਟਮ। ਬੜਾ ਸੋਹਣਾ ਡਸਟੀ ਪੀਚ ਜਿਹਾ ਕਲਰ ਹੈ। ਪ੍ਰਾਈਸ ਹੈਗਾ 3000, 3000 ਪ੍ਰਾਈਸ ਹੈ ਜੀ। ਇਹਦੇ ਵਿੱਚ ਸੇਮ ਦੇ ਵਿੱਚ ਕਲਰ ਦਿਖਾਉਂਦੇ ਆ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਫਰੋਜ਼ੀ ਕਲਰ, ਜਿਹੜਾ ਮੈਂ ਤੁਹਾਨੂੰ ਪੀਚ ਜਿਹਾ ਕਲਰ ਦਿਖਾਇਆ, ਇਹ ਬਦਾਮੀ ਪੀਚ ਜਿਹਾ ਕਲਰ, ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈ, ਫਰੋਜ਼ੀ ਕਲਰ। ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ। ਔਰਗੈਂਜ਼ਾ ਦੀ ਸ਼ਰਟ ਹੈ, R-ਟੈਕਸ ਬ੍ਰਾਂਡ ਦੇ ਸੂਟ ਹੈ।
ਇਹ ਦੇਖੋ, ਬਹੁਤ ਪਿਆਰਾ ਹੈਂਡ ਵਰਕ ਹੋਇਆ। ਇਹ ਲੁੱਕ ਆ ਜਾਣੀ ਹੈ, ਦੇਖੋ। ਇੱਥੇ ਤੇ ਤੁਸੀਂ ਦੇਖ ਸਕਦੇ ਹੋ ਪੂਰਾ ਸੂਟ, ਬਹੁਤ ਸੋਹਣੀ ਸੁਪੀਰੀਅਰ ਲੇਸ ਲੱਗੀ ਹੋਈ ਹੈ ਘੇਰੇ ਤੇ ਵੀ। ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸੂਟ ਹੈ। ਤੇ ਬਾਜੂ ਆ ਜਾਣੀ ਆ। ਫਿਰੋਜ਼ੀ ਕਲਰ ਦੇ ਵਿੱਚ ਸੂਟ ਹੈ। ਤੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਲੁੱਕ ਦੇਖੋ ਸੂਟ ਦੀ, ਬਹੁਤ ਪਿਆਰਾ ਸਰਦਾਰੀ ਸੂਟ ਹੈ। ਬਹੁਤ ਪਿਆਰੀ ਨਾਲ ਦੀ ਉਹ ਲੇਸ ਲੱਗੀ ਹੋਈ ਹੈ, ਬਰੀਕ ਕਰੋਸ਼ੀਆ ਲੇਸ। ਤੇ ਇਹ ਲੁੱਕ ਦੇ ਵਿੱਚ ਸੂਟ ਆਣਾ, ਦੇਖੋ ਕਿੰਨਾ ਪਿਆਰਾ ਹੈ ਸਰਦਾਰੀ ਸੂਟ, ਬਹੁਤ ਸੋਹਣਾ। 3 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਉਹ ਬਾਟਮ ਦੀ ਕੱਟ ਹੈ ਜੀ ਪਿਓਰ ਮਸਲੀਨ ਦੀ, ਤੇ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ, ਬਹੁਤ ਸੋਹਣਾ ਪਰਪਲ ਕਲਰ ਹੈ, ਸੇਮ ਦੇ ਵਿੱਚ ਹੀ ਹੈ। ਪਹਿਲਾਂ ਪੀਚ ਬਦਾਮੀ ਕਲਰ ਮੈਂ ਤੁਹਾਨੂੰ ਦਿਖਾਇਆ ਸੇਮ ਡਿਜ਼ਾਈਨਿੰਗ ਦੇ ਵਿੱਚ, ਫਿਰ ਦਿਖਾਇਆ ਫਰੋਜ਼ੀ ਕਲਰ, ਤੇ ਹੁਣ ਹੈਗਾ ਸੇਮ ਦੇ ਵਿੱਚ ਹੀ ਪਰਪਲ ਕਲਰ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਦੇਖੋ, ਬਹੁਤ ਸੋਹਣਾ ਵਰਕ, ਘੇਰੇ ਤੱਕ ਬਹੁਤ ਪਿਆਰਾ ਵਰਕ ਹੋਇਆ ਇਹ ਲੁੱਕ ਦੇ ਵਿੱਚ। ਇਹ ਦੇਖੋ, ਬਹੁਤ ਸੋਹਣਾ ਲੇਸ ਵੀ ਲੱਗੀ ਹੋਈ ਹੈ ਘੇਰੇ ਤੇ, ਤੇ ਵਰਕ ਵੀ ਹੈ। ਸਾਰਾ ਇਹ ਹੈਂਡ ਵਰਕ ਕੀਤਾ ਹੋਇਆ, ਨਾਲ ਬੜੀ ਪਿਆਰੀ ਲੇਸ ਦੇ ਨਾਲ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਕਿਉਂਕਿ 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਹੈ। ਤੇ ਨਾਲ ਔਰਗੈਂਜ਼ਾ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ, ਪੂਰਾ ਖੁੱਲੇ ਲੈਂਥ ਦੇ ਵਿੱਚ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਦੇ ਵਿੱਚ ਸੂਟ, ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ, ਤਿੰਨ ਕਲਰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ ਹੈ, ਹੋਣਗੇ R-Tex ਬ੍ਰੈਂਡ ਦੇ ਸੂਟ। ਹੈਂਡ ਵਰਕ ਦੇ ਵਿੱਚ ਬਹੁਤ ਸੋਹਣਾ ਸਾਰਿਆਂ ਤੇ ਵਰਕ ਆਊਟਲਾਈਨਿੰਗ ਕੀਤੀ ਹੋਈ ਹੈ। ਇਹ ਦੇਖੋ ਕਿੰਨਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ। 3-3 ਮੀਟਰ ਦੀਆਂ ਸ਼ਰਟ ਹੈ ਸੂਟਾਂ ਦੇ ਨਾਲ ਤੇ 3-3 ਮੀਟਰ ਦੀਆਂ ਬਾਟਮਸ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰਾ। ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹਾਂ ਆਪਾਂ ਸੂਟਾਂ ਨੂੰ। ਵਰਕ ਦੇਖੋ ਕਿੰਨਾ ਪਿਆਰਾ ਹੋਇਆ ਸੂਟ ਤੇ। ਇਹ ਦੇਖੋ, ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਵਰਕ ਦੇ ਨਾਲ।
ਕੁਛ ਅਲੱਗ ਜੀ ਲੁੱਕ ਦੇ ਵਿੱਚ ਸੂਟ ਹੈ। ਇਹ ਸਾਰੀ ਸ਼ਰਟ ਤੇ ਹੀ ਵਰਕ ਕੀਤਾ ਹੋਇਆ। ਨੀਚੇ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ, ਨਾਲ ਲੇਸ ਵੀ ਲੱਗੀ ਹੋਈ ਹੈ ਘੇਰੇ ਤੇ। ਇਹ ਲੁੱਕ ਦੇ ਵਿੱਚ ਆਣਾ ਸੂਟ, ਬਹੁਤ ਪਿਆਰਾ ਵਰਕ ਹੈ। ਇਹ ਫਰੰਟ ਲੁੱਕ ਆ ਜਾਣੀ ਹੈ ਤੇ ਬੈਕ ਤੇ ਦੇਖ ਸਕਦੇ ਹੋ ਤੁਸੀਂ, ਇਹ ਪੱਲਾ ਆ ਜਾਣਾ, ਬੈਕ ਤੇ ਪ੍ਰਿੰਟਿੰਗ ਆ ਜਾਣੀ ਤੇ ਇਹ ਸਲੀਵਸ ਦਿੱਤੀਆਂ ਹੋਈਆਂ, ਬੜੀਆਂ ਸੋਹਣੀਆਂ ਪ੍ਰਿੰਟਡ ਸਲੀਵਸ ਹੈ। ਜਿਵੇਂ ਮਰਜ਼ੀ, ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੈਡੀ ਰੱਖ ਸਕਦੇ ਹੋ। ਏ ਲਾਈਨ ਦੇ ਵਿੱਚ ਸ਼ਰਟ ਬਣਾ ਸਕਦੇ ਹੋ, ਹੈਵੀ ਨਾਪ ਹੈ ਤਾਂ ਵੀ ਬਹੁਤ ਸੋਹਣਾ ਈਜ਼ੀਲੀ ਬਣ ਜਾਣਾ। ਇਹ ਲੁੱਕ ਆਣੀ ਹੈ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। 3 ਮੀਟਰ ਦੀ ਸ਼ਰਟ ਦੀ ਕੱਟ ਹੈ, 3 ਮੀਟਰ ਪਿਓਰ ਮਸਲੀਨ ਦੀ ਬਾਟਮ ਦੀ ਕੱਟ ਹੈ ਤੇ ਨਾਲ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ ਲੇਸ ਦੀ ਫਿਨਿਸ਼ਿੰਗ ਦੇ ਨਾਲ। R-Tex brand ਦੇ ਸੂਟ ਹੈ, ਬਹੁਤ ਪਿਆਰੀ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਇਹ ਦੁਪੱਟਾ ਤੇ ਇਹ ਲੁੱਕ ਆਣੀ ਹੈ ਦੇਖੋ ਸੂਟ ਦੀ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗਾ 3000, 3000 ਪ੍ਰਾਈਸ ਹੈ ਜੀ। ਇਹ ਸੇਮ ਦੇ ਵਿੱਚ ਬੜਾ ਸੋਹਣਾ ਬਦਾਮੀ ਪੀਚ ਜਿਹਾ ਕਲਰ ਹੈ, ਸੇਮ ਜਿਵੇਂ ਪਿਆਜੀ ਪਿੰਕ ਜੀ ਟੋਨ ਦੇ ਵਿੱਚ ਹੁੰਦਾ, ਉਹ ਵਾਲਾ ਕਲਰ ਹੈ ਜੀ ਪ੍ਰੋਪਰ। ਬਹੁਤ ਪਿਆਰੀ ਡਿਜ਼ਾਈਨਿੰਗ, 3-3 ਮੀਟਰ ਦੀਆਂ ਸ਼ਰਟਾਂ ਅੱਜ ਦੇ ਸੂਟਾਂ ਦੇ ਨਾਲ, ਸਾਰਿਆਂ ਦੇ ਨਾਲ 3-3 ਮੀਟਰ ਦੀ ਉਹ ਬਾਟਮ ਹੈ ਨਾਲ। ਇਹ ਲੁੱਕ ਦੇ ਵਿੱਚ ਆਣਾ ਦੇਖੋ ਸੂਟ, ਬਹੁਤ ਪਿਆਰੀ ਡਿਜ਼ਾਈਨਿੰਗ, ਸਾਰਾ ਇਹ ਵਰਕ ਕੀਤਾ ਹੋਇਆ, ਆਊਟਲਾਈਨਿੰਗ ਕੀਤੀ ਹੋਈ ਹੈ ਸਾਰੀ ਸ਼ਰਟ ਤੇ ਵਰਕ ਦੇ ਨਾਲ। ਬਹੁਤ ਪਿਆਰੀ ਡਿਜ਼ਾਈਨਿੰਗ, ਇਹ ਲੁੱਕ ਆ ਜਾਣੀ, ਸਾਰਾ ਹੈਂਡ ਵਰਕ ਦੇ ਵਿੱਚ ਸੂਟ। ਇਹ ਡਿਜ਼ਾਈਨਿੰਗ ਆ ਜਾਣੀ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਦੋ ਕਲਰ ਦਿਖਾਏ ਆ ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 3000। R-Tex brand ਦੇ ਸੂਟ ਦਿਖਾਏ ਆ ਆਪਾਂ ਨੇ। ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦਾ ਦੁਪੱਟਾ, ਪਿਓਰ ਮਸਲੀਨ ਦੀ ਬਾਟਮ ਹੈ, 3 ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, 3 ਮੀਟਰ ਦੀ ਉਹ ਬਾਟਮ ਦੀ ਤੇ ਪੂਰਾ 2.5 ਮੀਟਰ ਦਾ ਦੁਪੱਟੇ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.